ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਜਿਵੇਂ ਜਿਵੇਂ ਵੋਟ ਪਾਉਣ ਦੀ ਤਰੀਕ ਹੈ ਨੇੜੇ ਆਉਂਦੀ ਜਾ ਰਹੀ ਹੈ, ਤਾਂ ਉਸੇ ਤਰ੍ਹਾਂ ਹੀ ਵੱਖ-ਵੱਖ ਪਾਰਟੀਆਂ ਦੇ ਆਪਣੇ ਉਮੀਦਵਾਰਾਂ ਵੱਲੋਂ ਚੋਣ ਪ੍ਰਚਾਰ ਹੈ ਜਿਹੜਾ ਪਿੰਡਾਂ ਦੇ ਵਿੱਚ ਤੇਜ਼ ਕਰ ਦਿੱਤਾ ਗਿਆ ਹੈ। ਤਾਂ ਜ਼ੋਨ ਫੁੱਲੋ ਤੋਂ ਅੱਜ ਪਿੰਡ ਗਿਆਨਾ ਪਹੁੰਚੇ ਹਾਂ, ਜਿੱਥੇ ਫੁੱਲੋ ਦੇ ਕਰਮਜੀਤ ਬਾਬਾ, ਕੌਣ ਨਹੀਂ ਜਾਣਦਾ ਕਹਿੰਦੇ ਕਰਮਜੀਤ ਬਾਬਾ ਨੂੰ, ਜੋ ਲੰਮੇ ਸਮੇਂ ਤੋਂ ਆਪਣੇ ਪਿੰਡ ਦੇ ਗਰਾਊਂਡ ਨਾਲ ਜੁੜੇ ਹੋਏ ਨੇ, ਤਾਂ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਤੇ ਉਹਨਾਂ ਦੀ ਟ੍ਰੇਨਿੰਗ ਦਿੱਤੇ ਹੋਏ ਫੌਜ ਦੇ ਵਿੱਚ ਤੇ ਪੁਲਿਸ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬੱਚੇ ਆ ਜਿਹੜੇ ਉਹ ਜਾ ਚੁੱਕੇ ਆ। ਤਾਂ ਕਰਮਜੀਤ ਬਾਬੇ ਦਾ ਨਾਮ ਹੈ ਜਿਹੜਾ ਇਹ ਕੋਈ ਅਣਜਾਣ ਨਹੀਂ ਹੈ। ਜਦੋਂ ਕਰਮਜੀਤ ਬਾਬੇ ਦਾ ਨਾਮ ਆਉਂਦਾ ਤਾਂ ਬੱਚੇ ਬੱਚੇ ਨੂੰ ਪਤਾ ਵੀ ਕਰਮਜੀਤ ਬਾਬਾ ਕੌਣ ਹੈ। ਤਾਂ ਜ਼ੋਨ ਫੁੱਲੋ ਤੋਂ ਪਿੰਡ ਗਿਆਨੇ ਦੇ ਨਾਲ ਬਲਾਕ ਸੰਮਤੀ ਦੀ ਚੋਣ ਹੈ ਜਿਹੜੀ ਕਰਮਜੀਤ ਬਾਬਾ ਲੜ ਰਿਹਾ। ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਜਿੱਥੇ ਜ਼ੋਰ ਲਾਇਆ ਜਾ ਰਿਹਾ, ਉੱਥੇ ਕਰਮਜੀਤ ਬਾਬਾ ਵੱਲੋਂ ਵੀ ਪਿੰਡ ਗਿਆਨਾ ਵਿਖੇ ਪਹੁੰਚ ਕੇ ਘਰ ਘਰ ਜਾ ਕੇ ਵੋਟਾਂ ਮੰਗੀਆਂ ਨੇ। ਕੀ ਕਹਿਣਾ ਚਾਹੁੰਦੇ ਨੇ, ਕਿਹੜੇ ਕੰਮ ਅਧੂਰੇ ਪਏ ਨੇ, ਕਿਹੜੇ ਕੰਮ ਲੈ ਕੇ ਚੱਲਣਗੇ, ਆਓ ਕਰਦੇ ਹਾਂ ਗੱਲਬਾਤ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਜੀ ਕਰਮਜੀਤ ਸਿੰਘ ਹੈ ਜੀ।
ਕਰਮਜੀਤ ਜੀ, ਤੁਸੀਂ ਅ, ਜ਼ੋਨ ਮੰਨ ਲਓ ਫੁੱਲੋ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਤੁਹਾਨੂੰ ਪਿੰਡ ਦੇ ਵਿੱਚ ਮਿਲ ਰਿਹਾ?
ਮੈਂ ਜੀ ਅੱਜ ਡੋਰ ਟੂ ਡੋਰ ਕੀਤਾ ਜੀ ਆਪਣਾ ਗਿਆਨਾ ਪਿੰਡ ਦੇ ਵਿੱਚ ਜੀ, ਜਿਸ ਦੇ ਵਿੱਚ ਜੀ ਇੰਨਾ ਉਤਸ਼ਾਹ ਦੇਖਿਆ ਜੀ ਮੈਂ ਤੇ ਮੇਰੀ ਰੂਹ ਖੁਸ਼ ਹੋ ਗਈ ਜੀ।
ਹੂੰ ਹੂੰ
ਆਪਣੇ ਨਗਰ ਨੇ ਤਾਂ ਫੁੱਲੋਖਾਰੀ ਨੇ ਪਹਿਲਾਂ ਆਖਿਆ ਸੀ ਵੀ ਡੋਰ ਟੂ ਡੋਰ ਕਰਨ ਦੀ ਲੋੜ ਨਹੀਂ ਤੁਹਾਨੂੰ, ਤੇ ਆਪਾਂ ਕਰਦੇ ਵੀ ਨਹੀਂ ਫੁੱਲੋਖਾਰੀ ਦੇ ਵਿੱਚ ਜੀ, ਕਿਉਂਕਿ ਸਾਰੇ ਆਪਾਂ ਨੂੰ ਜਾਣਦੀ ਹੈ, ਛੋਟਾ ਪਿੰਡ ਆ।
ਜੀ ਜੀ ਜੀ।
ਤੇ ਗਿਆਨੇ ਪਿੰਡ ਦੇ ਵਿੱਚ ਜੀ ਦੇਖੋ, ਮੈਨੂੰ ਜਾਣਦੇ ਤਾਂ ਬਹੁਤ ਸੀਗੇ ਤੇ ਪਰ ਹਰ ਬੰਦੇ ਨੇ ਆਖਿਆ ਵੀ ਆਪਾਂ ਬਾਈ ਫੇਸ ਤੁਹਾਨੂੰ ਦੇਖਣਾ ਚਾਹੁੰਦੇ ਆ।
ਹੂੰ। ਜੀ।
ਤੇ ਅੱਜ ਡੋਰ ਟੂ ਡੋਰ ਕੀਤਾ ਕਿ ਇੰਨਾ ਸਹਿਯੋਗ ਮਿਲਿਆ, ਇੰਨਾ ਮੋਹ ਮੁਹੱਬਤ ਮਿਲਿਆ ਲੋਕਾਂ ਦਾ ਕਿ ਜੇ ਕੁਝ ਕਹਿ ਨਹੀਂ ਸਕਦੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਲੋਕ ਕਹਿੰਦੇ ਸੀ ਅਸੀਂ ਦੇਖਣਾ ਚਾਹੁੰਦੇ ਆ, ਤਾਂ ਤੁਸੀਂ ਇਹ ਵੀ ਨਹੀਂ ਹੈਗਾ ਵੀ ਲੋਕ ਤੁਹਾਨੂੰ ਜਾਣਦੇ ਨਹੀਂ। ਕਰਮਜੀਤ ਬਾਬਾ ਇੱਕ ਉਹ ਨਾਮ ਹੈ ਜਿਹੜਾ ਏਰੀਏ ਦੇ ਵਿੱਚ, ਇਲਾਕੇ ਦੇ ਵਿੱਚ ਬੱਚਿਆਂ ਨੂੰ ਜਿਹੜਾ ਟ੍ਰੇਨਿੰਗਾਂ ਦਿੰਦਾ ਗਰਾਊਂਡਾਂ ਦੇ ਵਿੱਚੋਂ, ਪਤਾ ਨਹੀਂ ਕਿੰਨੇ ਕੁ ਬੱਚੇ ਤੁਸੀਂ ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਭਰਤੀ ਕਰਾਤੇ। ਤਾਂ ਇਸ ਚੀਜ਼ ਨੂੰ ਲੈ ਕੇ ਜਿਵੇਂ ਤੁਸੀਂ ਕਹਿੰਦੇ ਹੋ ਪਿੰਡ ਦੇ ਵਿੱਚ ਅਸੀਂ ਚੱਕਰ ਨਹੀਂ ਲਾਉਣਾ, ਪਰ ਜਿਵੇਂ ਮੌਕੇ ਦੀ ਸਰਕਾਰ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ ਤੁਸੀਂ, ਮੌਕੇ ਦੀ ਸਰਕਾਰ ਹੈ ਜਿਵੇਂ?
ਮੌਕੇ ਸਰਕਾਰ ਤਾਂ ਜੀ ਜਿਹੜੇ ਪਿੰਡਾਂ ਦੇ ਮੁੱਦੇ ਹੁੰਦੇ ਦੋ ਤਿੰਨ, ਇੱਕ ਜੀ ਆ ਬਿਜਲੀ ਦਾ ਮੁੱਦਾ ਹੁੰਦਾ ਜੀ ਤੇ ਬਿਜਲੀ ਦੇ ਬਿੱਲਾਂ ਦਾ ਮੁੱਦਾ ਜੀ, ਬਿ- ਜਿਹੜੇ ਬਿਜਲੀ ਦੇ ਬਿੱਲ ਆ ਜੀ ਮਾਫ ਆ।
ਜੀ ਜੀ।
ਸਾਰਿਆਂ ਨਾਲੋਂ ਵੱਡੀ ਲੋਕਾਂ ਨੂੰ ਆਹੀ ਸਹੂਲਤ ਆ ਜੀ, ਕੋਈ ਪੰਜ ਚਾਰ ਹਜ਼ਾਰ ਰੁਪਏ ਜਿਹੜੇ ਉਹ ਬਚਤ ਆ ਜੀ।
ਜੀ।
ਦੂਜਾ ਜੀ ਜਿਹੜਾ ਕਿਸਾਨਾਂ ਨੂੰ ਆ ਜੀ, ਦਿਨੇ ਲਾਈਟ ਦੀ ਸੁਵਿਧਾ ਬਹੁਤ ਵਧੀਆ ਜੀ, ਰਾਤ ਨੂੰ ਤੁਰੇ ਫਿਰਦੇ ਸੀਗੇ ਜ਼ਿਮੀਂਦਾਰ ਭਰਾ ਬਿਮਾਰ ਹੁੰਦੇ ਸੀ, ਉਹਨਾਂ ਦਾ ਬਹੁਤ ਵੱਡਾ ਸੁੱਖ ਆ।
ਹੂੰ।
ਤੇ ਤੀਜਾ ਜਿਹੜਾ ਪਾਣੀ ਹੈ ਜੀ, ਜਦੋਂ ਦੀ ਆਮ ਆਦਮੀ ਪਾਰਟੀ ਹੈ ਜੀ, ਪਾਣੀ ਦਾ ਬਹੁਤ ਵਧੀਆ ਰਿਹਾ ਜੀ, ਹਜੇ ਤੱਕ ਕੋਈ ਨਹੀਂ। ਤੇ ਤਾਂ ਜੇ ਪਿੰਡ ਦੇ ਵਿੱਚ ਗਏ ਆ ਜੀ, ਗਿਆਨੇ ਦੇ ਵਿੱਚ ਜਾਂ ਫੁੱਲੋ ਦੇ ਵਿੱਚ, ਤਾਂ ਕੋਈ ਦਿੱਕਤ ਨਹੀਂ ਆਈ ਜੀ।
ਕੋਈ ਇਸ ਤਰ੍ਹਾਂ ਦੇ ਕੰਮ ਵੀ ਹੋਣਗੇ ਜਿਹੜੇ ਹਜੇ ਤੱਕ ਅਧੂਰੇ ਪਏ ਆ ਜਿਵੇਂ?
ਅਧੂਰੇ ਤਾਂ ਜੀ ਹੁਣ ਤਕਰੀਬਨ ਸਰਕਾਰ ਨੇ ਜੀ ਜਿਵੇਂ ਫੁੱਲੋ ਖਰੀ ਆਪਣਾ ਪਿੰਡ ਜੀ, ਪਾਣੀ ਦੀ ਸਮੱਸਿਆ ਸੀਗੀ ਜੀ, ਚੌਵੀ ਪੱਚੀ ਲੱਖ ਰੁਪਈਆ ਤਕਰੀਬਨ ਸਾਡੇ ਕੋਲੇ ਪਿਆ ਜੀ ਉਸ ਦਾ ਅਲੱਗ, ਤੇ ਉਹ ਅਸੀਂ ਕੰਮ ਕਰਵਾ ਰਹੇ ਹਾਂ।
ਹੂੰ
ਤੇ ਗਿਆਨੇ ਦੇ ਪਿੰਡ ਵਿੱਚ ਵੀ ਵਧੀਆ ਜੀ, ਸਰਪੰਚ ਸਾਹਿਬ ਨਾਲ ਹੀ ਹੈ ਜੀ ਆਪਣੇ, ਤੇ ਵਧੀਆ ਸਹਿਯੋਗ ਮਿਲਿਆ ਜੀ, ਲੋਕ ਕਹਿ ਰਹੇ ਵੀ ਕੰਮ ਹੋ ਰਿਹਾ ਜੀ ਬਹੁਤ ਵਧੀਆ।
ਹਾਂ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀ ਸੂਬੇਦਾਰ ਸਿੰਘ, ਸਰ ਮੌਜੂਦਾ ਸਰਪੰਚ ਪਿੰਡ ਗਿਆਨਾ ਤੋਂ।
ਸਰਪੰਚ ਸਾਹਿਬ, ਆ ਗਿਆਨੇ ਪਿੰਡ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਬਾਬਾ, ਤੁਹਾਨੂੰ ਪਤਾ ਹੈ ਵੀ ਅੱਜ ਬਲਾਕ ਸੰਮਤੀ ਦੀ ਚੋਣ ਨੂੰ ਲੈ ਕੇ ਚੋਣ ਪ੍ਰਚਾਰ ਕਰ ਰਹੇ ਹੈ, ਤਾਂ ਤੁਸੀਂ ਮੌਕੇ ਦੇ ਸਰਪੰਚ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਤੁਹਾਨੂੰ ਪਿੰਡ ਦੇ ਵਿੱਚੋਂ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਜੀ, ਠੀਕ ਹੈ। ਪਹਿਲਾਂ ਸਾਡੇ ਕੰਮ ਜਿਹੜੇ ਹੋਏ ਨੇ ਉਹ ਸਾਰੇ ਦੇਖੀ ਜਾਂਦੇ ਨੇ ਜੀ, ਠੀਕ ਹੈ। ਪਿੰਡ ਦੇ ਵਿੱਚ ਸਕੂਲ ਗਰਾਊਂਡ ਬਣ ਚੁੱਕਿਆ ਜੀ, ਠੀਕ ਹੈ।
ਜੀ।
ਅਤੇ ਆਪਣਾ ਪਾ ਉਹ ਬਣ ਪਾਰਕ ਬਣ ਚੁੱਕਿਆ ਜੀ, ਠੀਕ ਹੈ।
ਜੀ।
ਨੜੇ ਪਿੱਟਰ ਬਣੀ ਜਾਂਦਾ ਜੀ।
ਜੀ।
ਫਿਰ ਵਾਟਰ ਟਰੀਟਮੈਂਟ ਪਲਾਂਟ ਬਣੀ ਜਾਂਦਾ ਜੀ, ਠੀਕ ਹੈ। ਬਣ ਕੇ ਕੰਪਲੀਟ ਹੋ ਚੁੱਕਿਆ ਜੀ। ਅਤੇ ਆਪਣਾ ਹਸਪਤਾਲ ਬਣ ਬਣ ਰਿਹਾ ਜੀ, ਠੀਕ ਹੈ।
ਹਸਪਤਾਲ ਬਣ ਰਿਹਾ। ਇੱਕ ਸਭ ਤੋਂ ਵੱਡੀ ਜੇ ਮੈਂ ਗੱਲ ਕਹਿ ਦੇਵਾਂ, ਮੰਨ ਲਓ ਬੀਬੀਆਂ ਲਈ ਇੱਕ ਹਜ਼ਾਰ ਰੁਪਈਏ ਵਾਲੀ ਸਕੀਮ ਸੀ, ਹਲੇ ਤੱਕ ਸਰਕਾਰ ਨੇ ਉਹ ਪੂਰੀ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਤੁਸੀਂ ਘਰ ਘਰ ਜਾਂਦੇ ਹੋ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਮੈਸੇਜ ਆ ਰਿਹਾ ਮੰਨ ਲਓ ਵੀ ਸਾਡਾ ਹਜ਼ਾਰ ਰੁਪਈਆ ਨਹੀਂ ਆਇਆ ਹਜੇ ਤਾਈਂ?
ਨਹੀਂ ਨਹੀਂ, ਹਾਲੇ ਤੱਕ ਤਾਂ ਇਹ ਹਾਲੇ ਇਹ ਚੀਜ਼ਾਂ ਕੋਈ ਮੈਸੇਜ ਨਹੀਂ ਆਇਆ।
ਨਹੀਂ ਜੀ, ਹਜੇ ਸਾਨੂੰ ਕੋਈ ਮੈਸੇਜ ਨਹੀਂ।
ਹੂੰ
ਸਰਕਾਰ ਵੱਲੋਂ ਇਹ ਚੀਜ਼ ਦੀ ਹੁੰਗਾਰਾ ਭਰਿਆ ਗਿਆ ਜੀ, ਇਹ ਪੈਸੇ ਮਿਲਣਗੇ ਜੀ,
ਹੂੰ
ਮੰਗ ਹੈਗੀ, ਮੰਗ ਹੈਗੀ।
ਮੰਗ ਹੈਗੀ ਜੀ, ਠੀਕ ਹੈ।
ਕਿੰਨਾ ਕੁ ਹੁੰਗਾਰਾ, ਮੰਨ ਲਓ ਜਿਵੇਂ ਤੁਸੀਂ ਨਾਲ ਚੱਲ ਰਹੇ ਹੋ, ਇਹਨਾਂ ਦੇ ਬਲਾਕ ਸੰਮਤੀ ਦੀ ਚੋਣ ਹੈ, ਫੁੱਲੋ ਦੇ ਵਿੱਚ ਤਾਂ ਇਹ ਕਹਿੰਦੇ ਅਸੀਂ ਮੰਨ ਲਓ ਗੇੜਾ ਨਹੀਂ ਦੇਣਾ, ਸਾਨੂੰ ਸਹਿਯੋਗ ਆ ਫੁੱਲੋ ਦੇ ਵਿੱਚੋਂ, ਪਰ ਅੱਜ ਗਿਆਨੇ ਪਿੰਡ ਆਏ ਆ, ਤੁਸੀਂ ਵੀ ਮੌਕੇ ਦੇ ਸਰਪੰਚ ਹੋ, ਕੀ ਵੋਟਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਵੋਟਰਾਂ ਨੂੰ ਸਰ ਇਹੀ ਹੈ ਕਿ ਆਪਾਂ ਹਰ ਇੱਕ ਬੰਦੇ ਨੂੰ ਦੇਖੋ, ਪਹਿਲੀ ਗੱਲ ਤਾਂ ਇਹ ਚੀਜ਼ ਦਾ ਆਮ ਬੰਦੇ ਨੂੰ ਪ- ਪਤਾ ਹੀ ਨਹੀਂ ਲੱਗ ਰਿਹਾ ਜੀ, ਠੀਕ ਹੈ, ਵੀ ਬਲਾਕ ਸੰਮਤੀ ਕੀ ਚੀਜ਼ ਹੁੰਦੀ ਹੈ, ਜ਼ਿਲ੍ਹਾ ਪਰਿਸ਼ਦ ਕੀ ਹੁੰਦੀ ਹੈ, ਠੀਕ ਹੈ।
ਹੂੰ ਹੂੰ ਹੂੰ
ਕਿਉਂਕਿ ਸਾਡੇ ਜਿਹੜੇ ਪਿੰਡ ਹੈਗਾ ਬਹੁਤ ਸਾਈਡ 'ਤੇ ਹੈਗੇ ਜੀ, ਠੀਕ ਹੈ, ਕਿਉਂਕਿ ਇੱਥੇ ਲ ਪ੍ਰਚਾਰ ਇਹ ਚੀਜ਼ਾਂ ਦਾ ਬਹੁਤ ਘੱਟ ਹੈ ਜੀ, ਠੀਕ ਹੈ।
ਹੂੰ
ਹੁਣ ਅਸੀਂ ਇਕੱਲੇ ਇਕੱਲੇ ਘਰ ਜਾ ਕੇ ਇਹ ਚੀਜ਼ਾਂ ਲੋਕਾਂ ਨੂੰ ਸਮਝਾ ਰਹੇ ਹਾਂ ਕਿ ਬਲਾਕ ਸੰਮਤੀ, ਬਲਾਕ ਦਾ ਇੱਕ ਮੈਂਬਰ ਹੁੰਦਾ ਜੀ, ਉਹ ਮੈਂਬਰ ਵਾਸਤੇ ਚੋਣ ਲੜ ਰਹੇ ਆ। ਦੋਨਾਂ ਪਿੰਡਾਂ ਦੀ ਇੱਕ ਹੀ ਚੋਣ ਸਾਡੀ ਜੀ, ਠੀਕ ਹੈ, ਫੁੱਲੋਖਾਰੀ ਅਤੇ ਗਿਆਨੇ ਦੀ। ਵਧੀਆ ਹੁੰਗਾਰਾ ਮਿਲ ਰਿਹਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਦੀਪ ਸਿੰਘ ਜੀ, ਮੌਜੂਦਾ ਪੰਚਾਇਤ ਮੈਂਬਰ ਪਿੰਡ ਗਿਆਨਾ ਤੋਂ ਜੀ।
ਸੁਖਦੀਪ ਸਿੰਘ ਜੀ, ਅੱਜ ਆਮ ਆਦਮੀ ਪਾਰਟੀ ਵੱਲੋਂ ਬਲਾਕ ਸੰਮਤੀ ਦੀ ਚੋਣ ਹੈ, ਜਿਹੜੇ ਕਰਮਜੀਤ ਸਿੰਘ ਬਾਬਾ ਜੀ ਫੁੱਲੋ ਜ਼ੋਨ ਤੋਂ ਲੜ ਰਹੇ ਆ, ਤੁਹਾਡੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਹੈ ਜਿਹੜਾ ਤੇਜ਼ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ ਤੁਸੀਂ?
ਹਾਂਜੀ ਹਾਂਜੀ ਹਾਂਜੀ। ਵੋਟਰਾਂ ਨੂੰ ਇਹੀ ਕਹਿਣਾ ਚਾਹੁੰਦੇ ਜੀ ਵੀ ਵੱਧ ਤੋਂ ਵੱਧ ਸਾਥ ਦਿਓ ਅਤੇ ਵਧੀਆ ਸੂਝਵਾਨ ਪੜ੍ਹੇ ਲਿਖੇ ਉਮੀਦਵਾਰ ਹੈ, ਕੋਈ ਨਸ਼ੇ ਪੱਤੇ ਤੋਂ ਰਹਿਤ ਹੈ ਜੀ।
ਹੂੰ
ਵਧੀਆ ਇਹਨਾਂ ਨੇ ਆਪਦੇ ਪਿੰਡ ਦੇ ਵਿੱਚ ਜਿਹੜਾ ਜਵਾਕਾਂ ਨੂੰ ਟ੍ਰੇਨਿੰਗ ਦੇ ਕੇ ਅਤੇ ਇੱਕ ਵਧੀਆ ਜਵਾਕਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ, ਔਰ ਜਿਹੜਾ ਨੌਕਰੀਆਂ 'ਤੇ ਵੀ ਜਿਹੜੇ ਇਹਨਾਂ ਦੇ ਸਿਖਾਏ, ਜਿਹਨਾਂ ਨੂੰ ਟ੍ਰੇਨਿੰਗ ਦਿੱਤੀ ਇਹਨਾਂ ਨੇ, ਅਤੇ ਉਹ ਨੌਕਰੀਆਂ 'ਤੇ ਵੀ ਗਏ ਆ।
ਹੂੰ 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 ਨੌਕਰੀਆਂ ਤੇ ਵੀ ਗਏ। ਜਿਵੇਂ ਤੁ ਤੁਹਾਡੇ ਪਿੰਡ ਦੇ ਵਿੱਚ ਲਾਇਆ ਜਾਵੇ, ਜਿਵੇਂ ਗਰਾਊਂਡ ਨੂੰ ਲੈ ਕੇ ਤੁਸੀਂ ਬੜਾ ਉਪਰਾਲੇ ਕੀਤੇ ਆ, ਗਰਾਊਂਡ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਤਾਂ ਤੁਹਾਡੇ ਪਿੰਡ ਦੇ ਵਿੱਚ ਅੱਜ ਚੋਣ ਪ੍ਰਚਾਰ ਹੋ ਰਿਹਾ, ਤੁਸੀਂ ਆਪਣੇ ਪਿੰਡ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਮੈਂ ਆਪਣੇ ਪਿੰਡ ਦੇ ਵੋਟਰਾਂ ਨੂੰ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ।
ਹੂੰ
ਸਾਡੇ ਪਿੰਡ ਦੇ ਵੋਟਰਾਂ ਨੂੰ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਇੱਕੋ ਇੱਕ ਪਾਰਟੀ ਹੈ ਜਿਨ੍ਹਾਂ ਨੇ ਲਾਈਟ ਦੇ, ਜਿਵੇਂ ਬਿਜਲੀ ਦੇ ਹੋ ਗਏ, ਖੇਡ ਗਰਾਊਂਡਾਂ ਦੇ ਹੋ ਗਏ, ਤਿੰਨ ਹਜ਼ਾਰ ਗਰਾਊਂਡ ਜਿਹੜਾ ਮਾਨ ਸਰਕਾਰ ਨੇ ਵਾਅਦਾ ਕਰਿਆ ਸੀਗਾ, ਉਹ ਅੱਜ ਸਾਡੇ ਪਿੰਡ ਦੇ ਵਿੱਚ ਉਹਦਾ ਨੀਂਹ ਪੱਥਰ ਕਈ ਦਿਨਾਂ ਤੋਂ ਟਿਕ ਰਿਹਾ, ਟਿਕ ਗਿਆ ਸੀਗਾ ਅਤੇ ਉਹਦਾ ਕੰਮ ਜਿਹੜਾ ਚੱਲ ਰਿਹਾ ਉਹ।
ਹੂੰ ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਅੱਜ ਮੰਨ ਲਓ ਕਰਮਜੀਤ ਸਿੰਘ ਬਾਬਾ ਬਲਾਕ ਸੰਮਤੀ ਦੀ ਚੋਣ ਲੜ ਰਹੇ ਆ, ਤੁਹਾਡੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਹੋ ਰਿਹਾ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਵੋਟਰਾਂ ਨੂੰ?
ਮੈਸੇਜ ਜੀ ਅਸੀਂ ਇਹ ਕਿਹਾ ਵੀ ਜੇ ਕੋਈ ਕੰਮ, ਪਹਿਲੀ ਗੱਲ ਤਾਂ ਅਸੀਂ ਕਰੇ ਬਹੁਤ ਹੈ, ਗਲੀਆਂ ਬਣਾਈ ਜਾਂਦੇ ਹਾਂ, ਜਿਵੇਂ ਕੋਈ ਪਿੰਡ ਦੇ ਵਿੱਚ ਕੋਈ ਵੀ ਕੰਮ ਹੈ।
ਜੀ। ਜੀ।
ਜੇ ਕੋਈ ਰਹਿੰਦਾ ਉਹ ਵੀ ਕਹਿੰਦੇ ਆ ਵੀ ਅਸੀਂ ਕਰਾਂਗੇ।
ਹੂੰ
ਅਸੀਂ ਮੰਨ ਲਓ ਇਹ ਨਹੀਂ ਕਹਿੰਦੇ ਵੀ ਮੰਨ ਲਓ ਕਹਿ ਕੇ ਨਾ ਕਰੀਏ, ਸਭ ਦਾ ਕਰੀ ਜਾਂਦੇ ਆ ਜੀ।
ਜੀ।
ਕਿਸੇ ਨੇ ਵੀ ਕਿਹਾ।
ਕਿਸ ਤਰ੍ਹਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਮਿਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਜਮਾ ਜੀ ਜਮਾ ਬਿਲਕੁਲ
ਬਹੁਤ ਵਧੀਆ। ਜਿੱਤੋਗੇ ਚੋਣ ਫਿਰ? ਕਿੰਨੀ ਕੁ ਆਸ ਹੈ, ਕਿੰਨੀ ਕੁ ਵੋਟ ਨਾਲ ਜਿੱਤੋਗੇ?
ਜਿੱਤਾਂਗੇ ਜੀ। ਸਾਡਾ ਤਾਂ ਸਾਨੂੰ ਤਾਂ ਇਹ ਲੱਗਦਾ ਵੀ ਦੁੱਗਣੀ ਵੋਟ ਹੀ ਪਵਾ ਦੇਂਗੇ ਅਸੀਂ।
ਜੀ।
ਹਾਂ, ਅੱਧ ਚ ਵੀ ਨਹੀਂ ਜਾਣ ਦਿੰਦੇ ਅਸੀਂ।